ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਅੱਜ ਅਸੀਂ ਪਾਠ ਨੰਬਰ ਤੀਹ ਵਿੱਚ ਦੁਲਾਵਾਂ ਮਾਤਰਾ ਨਾਲ ਮੁਹਾਰਨੀ ਪੜਾਂਗੇ। ਤਿਆਰ ਬੱਚਿਓ?
ਹਾਂਜੀ।
ਸ਼ਾਬਾਸ਼। ਇਸ ਤੋਂ ਪਹਿਲਾਂ ਅਸੀਂ ਪੜ੍ਹ ਚੁੱਕੇ ਹਾਂ ਇਹ ਵੱਖ-ਵੱਖ ਪ੍ਰਕਾਰ ਦੀ ਮੁਹਾਰਨੀ ਮਾਤਰਾ ਦੇ ਨਾਲ। ਅਸੀਂ ਪੜ੍ਹ ਚੁੱਕੇ ਹਾਂ ਅ,
ਅ,
ਆ,
ਆ,
ਏ,
ਏ,
ਈ, ਉ,
ਈ, ਊ,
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 ਏ
ਏ
ਤੇ ਅੱਜ ਅਸੀਂ ਪੜਾਂਗੇ ਐ।
ਐ।
ਇਹ ਐੜੇ ਦੇ ਉੱਪਰ ਦੋ ਲਾਵਾਂ ਲੱਗੀਆਂ ਨੇ, ਇਹਨਾਂ ਨੂੰ ਦੁਲਾਵਾਂ ਕਹਿੰਦੇ ਆ ਤੇ ਇਹ ਆਵਾਜ਼ ਪੈਦਾ ਕਰਦੇ ਹੈ ਐ ਦੀ। ਬੋਲੋ ਐ।
ਐ।
ਇਹ ਦੁਲਾਵਾਂ, ਦੁਲਾਵਾਂ ਦੀ ਮਾਤਰਾ ਹੈ ਦੁਲਾਵਾਂ, ਤੇ ਇਹ ਅੱਖਰ ਦੇ ਉੱਪਰ ਲੱਗਦੀਆਂ ਹਨ ਦੁਲਾਵਾਂ। ਇਹ ਅੱਖਰ ਹੈ ਐੜਾ, ਆੜਾ ਵੀ ਕਹਿੰਦੇ ਇਹਨੂੰ, ਤੇ ਅ ਦੀ ਆਵਾਜ਼ ਪੈਦਾ ਕਰਦਾ ਹੈ ਤੇ ਇਹਦੇ ਉੱਪਰ ਦੋ ਲਾਵਾਂ ਲੱਗ ਗਈਆਂ ਤੇ ਬਣ ਗਿਆ ਐ।
ਐ।
ਐੜੇ ਦੋ ਲਾਵਾਂ ਐ।
ਐੜੇ ਦੋ ਲਾਵਾਂ ਐ।
ਇਹਨੂੰ ਆਪਾਂ ਸਿੱਧਾ ਐ ਹੀ ਬੋਲਾਂਗੇ ਹੁਣ, ਐ।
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 ਸੈ।
ਸੈ।
ਇਹ ਅੱਖਰ ਹੈ ਸੱਸਾ ਤੇ ਆਵਾਜ਼ ਪੈਦਾ ਕਰਦਾ ਹੈ ਸ ਦੀ।
ਸੋ ਦੀ।
ਕਾਹਦੀ ਆਵਾਜ਼ ਪੈਦਾ ਕਰਦਾ?
ਸ ਦੀ।
ਸ। ਤੇ ਇਹ ਹਨ ਦੁਲਾਵਾਂ। ਕੀ ਹਨ?
Dulawan.
ਦੁਲਾਵਾਂ ਦੀ ਮਾਤਰਾ ਹੈ। ਦੁਲਾਵਾਂ ਦੀ ਮਾਤਰਾ ਸੱਸੇ ਦੇ ਉੱਪਰ ਜਦੋਂ ਲੱਗਦੀ ਹੈ ਤਾਂ ਮੁਹਾਰਨੀ ਦੀ ਆਵਾਜ਼ ਪੈਦਾ ਹੋ ਜਾਂਦੀ ਹੈ ਸੈ।
ਸੈ।
ਸੱਸੇ ਦੁਲਾਵਾਂ ਸੈ।
ਸੱਸੇ ਦੁਲਾਵਾਂ ਸੈ।
ਅਸੀਂ ਇਹਨੂੰ ਸਿੱਧਾ ਹੀ ਬੋਲਾਂਗੇ ਸੈ।
ਸੈ।
ਆਪਾਂ ਪੜ੍ਹ ਚੁੱਕੇ ਹਾਂ ਐ,
ਐ,
ਸੈ,
ਸੈ,
ਹੈ।
ਹੈ।
ਇਹ ਅੱਖਰ ਹੈ ਹਾਹਾ ਤੇ ਆਵਾਜ਼ ਪੈਦਾ ਕਰਦਾ ਹੈ ਹ।
ਹਾ। ਹੋ।
ਤੇ ਇਹ ਦੱਸੋ ਜੀ ਕੀ ਹਨ?
Dulawan.
ਦੁਲਾਵਾਂ। ਸ਼ਾਬਾਸ਼, ਦੁਲਾਵਾਂ ਦੀ ਮਾਤਰਾ ਹੈ। ਤੇ ਹਾਹੇ ਦੇ ਉੱਪਰ ਜਦੋਂ ਦੁਲਾਵਾਂ ਦੀ ਮਾਤਰਾ ਲੱਗ ਜਾਂਦੀ ਹੈ ਤੇ ਆਵਾਜ਼ ਪੈਦਾ ਹੁੰਦੀ ਹੈ ਹਾਹੇ ਦੁਲਾਵਾਂ ਹੈ।
ਹਾਏ ਦੁਲਾਵਾਂ ਹੈ।
ਅਸੀਂ ਸਿੱਧਾ ਹੀ ਬੋਲਾਂਗੇ ਹੈ।
ਹੈ।
ਸ਼ਾਬਾਸ਼, ਬੋਲੋ ਹੈ।
ਹੈ।
ਅਸੀਂ ਪੜ੍ਹ ਚੁੱਕੇ ਹਾਂ ਐ, ਸੈ, ਹੈ, ਕੈ।
ਐ, ਸੈ, ਹੈ, ਕੈ।
ਇਹ ਅੱਖਰ ਹੈ, ਦੱਸੋ ਬਈ?
ਕ।
ਕ। ਕ ਆਵਾਜ਼ ਪੈਦਾ ਕਰਦਾ ਹੈ। ਅੱਖਰ ਦਾ ਨਾਂ ਹੈ ਕੱਕਾ ਤੇ ਆਵਾਜ਼ ਪੈਦਾ ਕਰਦਾ ਹੈ ਕ ਦੀ।
ਕ ਦੀ।
ਕ, ਸ਼ਾਬਾਸ਼। ਤੇ ਇਹ ਹਨ ਦੁਲਾਵਾਂ।
Dulawan.
ਦੁਲਾਵਾਂ ਦੀ ਮਾਤਰਾ ਜਦੋਂ ਕ ਦੇ ਉੱਪਰ ਲੱਗਦੀ ਹੈ ਤਾਂ ਐ ਦੀ ਆਵਾਜ਼ ਨਾਲ ਪੈਦਾ ਹੁੰਦੀ ਹੈ ਕੈ।
ਕੈ।
ਕੱਕੇ ਦੁਲਾਵਾਂ ਕੈ।
ਕੱਕੇ ਦੁਲਾਵਾਂ ਕੈ।
ਅਸੀਂ ਇਹਨੂੰ ਸਿੱਧਾ ਹੀ ਬੋਲਾਂਗੇ ਕੈ,
ਕੈ।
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 ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਐ, ਸੈ,
ਐ, ਸੈ,
ਹੈ,
ਹੈ,
ਕੈ,
ਕੈ,
ਖੈ, ਗੈ।
ਖੈ, ਗੈ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ ਬਈ, ਬਹੁਤ ਵਧੀਆ। ਚੈ,
ਚੈ,
ਸ਼ੈ,
ਸ਼ੈ,
ਜੈ,
ਜੈ,
ਚੈ।
ਚੈ।
ਟੈ ਕੇ ਦੋ ਲਾਵਾਂ ਟੈ।
ਟੈ ਕੇ ਦੁਲਾਵਾਂ ਟੈ।
ਅਸੀਂ ਸਿੱਧਾ ਬੋਲਾਂਗੇ ਟੈ,
ਟੈ,
ਠੈ, ਡੈ,
ਠੈ, ਡੈ,
ਟੈ।
ਟੈ,
ਣ।
ਣ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ ਬਈ। ਤੈ,
ਤੈ,
ਥੈ,
ਥੈ,
ਦੈ,
ਦੈ,
ਤੈ,
ਤੈ,
ਨੈ,
ਣ,
ਨੈ,
ਨੈ,
ਪੈ,
ਪੈ,
ਫੈ,
ਫੈ,
ਬੈ,
ਬੈ,
ਭੈ।
ਪੈ।
ਸ਼ਾਬਾਸ਼। ਇਹ ਅੱਖਰ ਹੈ ਭੱਬਾ ਤੇ ਆਵਾਜ਼ ਪੈਦਾ ਕਰਦਾ ਹੈ ਭ,
ਬੱਬਾ, ਪ,
ਤੇ ਜਦੋਂ ਦੋ ਲਾਵਾਂ ਉੱਤੇ ਲੱਗ ਜਾਂਦੀਆਂ ਹਨ ਤੇ ਐ ਨਾਲ ਜੁੜ ਜਾਂਦੀ ਆਵਾਜ਼, ਮਾਤਰਾ ਦੀ ਆਵਾਜ਼ ਦੋ ਲਾਵਾਂ ਦੀ ਐ ਆ, ਤੇ ਭੈ,
ਪੈ,
ਭੈ,
ਪੈ,
ਭੈ।
ਪੈ।
ਸ਼ਾਬਾਸ਼, ਬਹੁਤ ਵਧੀਆ। ਮੈਂ,
ਮੈਂ,
ਯੈ,
ਯੈ,
ਰੈ,
ਰੈ,
ਲੈ,
ਲੈ,
ਵੈ, ੜੈ।
ਵੈ, ੜੈ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ ਲਈ। ਹਾਂਜੀ ਪਿਆਰੇ ਬੱਚਿਓ, ਅਸੀਂ ਦੁਬਾਰਾ ਫਿਰ Dulawan matra naal muharni ਪੜ੍ਹਦੇ ਹਾਂ। ਹੁਣ ਤੱਕ ਅਸੀਂ ਪੜ੍ਹ ਚੁੱਕੇ ਹਾਂ ਅ,
ਅ,
ਆ,
ਆ,
ਏ,
ਏ,
ਈ,
ਈ,
ਉ,
ਊ,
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 ਏ,
ਏ,
ਐ।
ਐ।
ਅਸੀਂ ਹੁਣ ਦੁਲਾਵਾਂ ਵਾਲੇ, ਦੁਲਾਵਾਂ ਮਾਤਰਾ ਵਾਲੇ ਅੱਖਰ ਮੁਹਾਰਨੀ ਦੇ ਬੋਲਾਂਗੇ। ਐ, ਸੈ, ਹੈ, ਕੈ, ਖੈ, ਗੈ, ਕੈ, ਚੈ,
ਚੈ,
ਸ਼ੈ,
ਸ਼ੈ,
ਜੈ,
ਜੈ,
ਝੈ।
ਝੈ।
ਟੈ,
ਟੈ,
ਠੈ,
ਠੈ,
ਡੈ,
ਡੈ,
ਢੈ, ਣੈ, ਣੈ,
ਟੈ, ਣੈ, ਣੈ,
ਤੈ,
ਤੈ,
ਥੈ,
ਥੈ,
ਦੈ,
ਦੈ,
ਧੈ,
ਧੈ,
ਨੈ,
ਨੈ,
ਪੈ,
ਪੈ,
ਫੈ,
ਫੈ,
ਬੈ,
ਬੈ,
ਭੈ,
ਭੈ,
ਮੈਂ,
ਮੈਂ,
ਯੈ,
ਯੈ,
ਰੈ,
ਰੈ,
ਲੈ,
ਲੈ,
ਵੈ, ੜੈ।
ਵੈ, ੜੈ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ। ਹਾਂਜੀ ਪਿਆਰੇ ਬੱਚਿਓ, ਹੁਣ ਅਸੀਂ ਇੱਕ ਹੋਰ ਮੁਹਾਰਨੀ ਕਾਰਡ ਦੀ ਵਰਤੋਂ ਕਰਦੇ ਹਾਂ। ਇਸ ਕਾਰਡ ਦੇ ਵਿੱਚ ਇਹ ਦੋ ਤਰ੍ਹਾਂ ਦੇ, ਦੋ ਰੰਗ ਦੇ ਅੱਖਰ ਦਿਖਾਈ ਦੇ ਰਹੇ ਆ। ਜਿਸ ਤਰ੍ਹਾਂ ਇੱਕ ਮਹਿਰੂਨ ਲਾਲ ਰੰਗ ਦਿਖਾਈ ਦੇ ਰਿਹਾ ਹੈ, ਇੱਕ ਕਾਲਾ ਦਿਖਾਈ ਦੇ ਰਿਹਾ ਹੈ। ਹਾਂਜੀ, ਇਹਨਾਂ ਦਾ ਭਾਵ ਇਹ ਹੈ ਕਿ ਜਿਹੜਾ ਅੱਖਰ ਲਾਲ ਦਿਖਾਈ ਦੇ ਰਿਹਾ ਹੈ ਉਸ ਦੀ ਆਵਾਜ਼ ਘੱਟ ਲੰਬੀ ਹੋਣੀ ਹੈ, ਜਿਹੜਾ ਕਾਲਾ ਦਿਖਾਈ ਦੇ ਰਿਹਾ ਹੈ ਉਸ ਦੀ ਆਵਾਜ਼ ਉੱਚੀ ਅਤੇ ਲੰਬੀ ਹੋਣੀ ਹੈ। ਆਪਾਂ ਪੜ੍ਹਦੇ ਹਾਂ। ਤਿਆਰ ਵੀ ਬੱਚਿਓ?
ਸਰ ਜੀ ਹਾਂਜੀ।
ਅ,
ਅ,
ਆ,
ਆ, ਏ,
ਏ, ਈ,
ਈ,
ਉ,
ਊ,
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 ਏ,
ਏ,
ਐ,
ਐ,
ਓ,
ਓ,
ਔ,
ਆ, ਅ,
ਅ, ਆ।
ਆ।
ਅਸੀਂ ਅੱਜ Dulawan matra ਵਾਲੇ ਮੁਹਾਰਨੀ ਦੇ ਪੜਾਂਗੇ। Dulawan matra naal muharni ਇੱਥੋਂ ਤੱਕ ਪੜਾਂਗੇ। ਅਸੀਂ ਪੜਾਂਗੇ ਐ, ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਿਆ, ਇਹ Dulawan matra ਹਨ ਤੇ ਜਦੋਂ ਵੀ ਇਹ ਅੱਖਰ ਦੇ ਲੱਗਦੀਆਂ ਹਨ, ਅੱਖਰ ਦੇ ਉੱਪਰ ਲੱਗਦੀਆਂ ਹਨ ਤੇ ਆਵਾਜ਼ ਐ ਦੀ ਪੈਦਾ ਕਰਦੀਆਂ ਹਨ। ਐੜੇ ਦੋ ਲਾਵਾਂ ਐ।
ਐੜੇ Dulawan ਐ।
ਅਸੀਂ ਇਹਨੂੰ ਸਿੱਧਾ ਹੀ ਪੜਾਂਗੇ, ਐ। ਇਸੇ ਪ੍ਰਕਾਰ ਸੱਸੇ ਦੇ ਉੱਪਰ ਜਦੋਂ ਦੋ ਲਾਵਾਂ ਲੱਗੀਆਂ ਤਾਂ ਇਹ ਆਵਾਜ਼ ਪੈਦਾ ਕਰ ਦੇਣਗੀਆਂ ਸੈ। ਸੈ। ਸ਼ਾਬਾਸ਼। ਐ, ਸੈ,
ਸੈ,
ਹੈ, ਕੈ,
ਕੈ,
ਖੈ,
ਖੈ,
ਗੈ।
ਗੈ।
ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਗੈ, ਕੈ, ਚੈ, ਸ਼ੈ, ਜੈ, ਚੈ, ਟੈ। ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਠੈ, ਡੈ, ਟੈ, ਣੈ। ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਜੀ ਅੱਗੇ ਆਪਾਂ ਪੜ੍ਹਦੇ ਹਾਂ ਇਸੇ ਹੀ ਕਾਰਡ ਨੂੰ ਦੂਜੇ ਪਾਸੇ ਤੋਂ ਅਗਲੇ ਅੱਖਰ। ਤੈ,
ਤੈ,
ਥੈ,
ਥੈ,
ਦੈ,
ਦੈ,
ਤੈ,
ਤੈ,
ਨੈ।
ਨੈ।
ਪੈ,
ਪੈ।
ਫੈ, ਬੈ।
ਫੈ। ਬੈ।
ਕਾਰਡ ਨੂੰ ਇੱਥੇ ਹੀ ਰੋਕ ਕੇ ਬਾਰ-ਬਾਰ ਬੱਚਿਆਂ ਨੂੰ ਦੁਹਰਾਉਣ ਲਈ ਦਿੱਤਾ ਜਾ ਸਕਦਾ। ਬੈ,
ਬੈ।
ਪੈ,
ਪੈ।
ਮੈਂ, ਯੈ, ਰੈ, ਲੈ,
ਮੈਂ। ਯੈ। ਰੈ। ਲੈ।
ਵੈ,
ਵੈ।
ੜੈ, ੜੈ।
ੜੈ। ੜੈ।
ਕਾਰਡ ਨੂੰ ਇੱਥੇ ਹੀ ਸਕਰੀਨ ਨੂੰ ਰੋਕ ਕੇ ਬਾਰ-ਬਾਰ ਬੱਚਿਆਂ ਨੂੰ ਦੁਹਰਾਉਣ ਲਈ ਕਿਹਾ ਜਾ ਸਕਦਾ ਹੈ, ਜਾਂ ਮੇਰੀ ਆਵਾਜ਼ ਨੂੰ ਮਿਊਟ ਕਰਕੇ ਪੁਆਇੰਟਰ ਦੇ ਨਾਲ-ਨਾਲ ਬੱਚਿਆਂ ਨੂੰ ਦੁਹਰਾਉਣ ਲਈ ਦਿੱਤਾ ਜਾ ਸਕਦਾ ਹੈ। ਹਾਂਜੀ ਪਿਆਰੇ ਬੱਚਿਓ, ਅਸੀਂ ਅੱਗੇ ਕੁਝ ਹੋਰ ਦੁਲਾਵਾਂ ਮਾਤਰਾ ਦੀ ਮੁਹਾਰਨੀ ਪੜ੍ਹਦੇ ਹਾਂ। ਤਿਆਰ ਬਈ?
ਸਰ ਜੀ, ਹਾਂਜੀ।
ਸ਼ਾਬਾਸ਼। ਸੱਸਾ ਹੈ ਤੇ ਆਵਾਜ਼ ਪੈਦਾ ਕਰਦਾ ਹੈ ਸ ਦੀ, ਤੇ ਜਦੋਂ ਉੱਪਰ ਦੋ ਲਾਵਾਂ ਲੱਗ ਗਈਆਂ ਤੇ ਦੋ ਲਾਵਾਂ ਐ ਦੀ ਆਵਾਜ਼ ਦਿੰਦੀਆਂ, ਐ।
ਸੋਰੀ। ਐ।
ਤੇ ਸੱਸੇ ਦੇ ਦੋ ਲਾਵਾਂ ਲੱਗ ਗਈਆਂ ਤੇ ਬਣ ਗਿਆ ਸੈ।
ਸੈ।
ਆਪਾਂ ਪਹਿਲਾਂ ਦੱਸ ਚੁੱਕੇ ਹਾਂ ਨਾ, ਜਿਸ ਤਰ੍ਹਾਂ ਪਹਿਲਾਂ ਵੀ ਦੱਸ ਚੁੱਕੇ ਹਾਂ, ਇਹ ਹੈ ਸੱਸਾ ਆਵਾਜ਼ ਪੈਦਾ ਕਰਦਾ ਹੈ ਸ ਦੀ, ਤੇ ਜਦੋਂ ਦੋ ਲਾਵਾਂ ਲੱਗ ਗਈਆਂ ਉੱਪਰ ਤਾਂ ਇਹ ਆ ਦੋ ਲਾਵਾਂ ਉੱਪਰ ਲੱਗ ਜਾਂਦੀਆਂ ਤੇ ਸੈ ਬਣ ਜਾਂਦਾ ਹੈ। ਠੀਕ ਹੈ ਜੀ?
ਸਰ ਜੀ, ਹਾਂਜੀ।
ਆ ਦੋ ਲਾਵਾਂ ਮਾਤਰਾ ਹਨ, ਦੋ ਲਾਵਾਂ ਦੀ ਮਾਤਰਾ ਹੈ। ਸੱਸੇ ਦੁਲਾਵਾਂ ਸੈ।
ਸੱਸੇ ਦੁਲਾਵਾਂ ਸੈ।
ਅਸੀਂ ਸਿੱਧਾ ਹੀ ਬੋਲਾਂਗੇ ਸੈ,
ਸੈ।
ਸੈ,
ਸੈ।
ਹੈ,
ਹੈ।
ਕੈ,
ਕੈ।
ਖੈ, ਗੈ,
ਖੈ। ਗੈ।
ਕੈ,
ਕੈ।
ਚੈ, ਸ਼ੈ,
ਚੈ। ਸ਼ੈ।
ਜੈ,
ਜੈ।
ਝੈ।
ਜੈ।
ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ।
ਟੈ, ਠੈ, ਡੈ, ਟੈ, ਤੈ, ਥੈ, ਥੈ, ਤੈ, ਨੈ, ਪੈ। ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਹਾਂਜੀ ਪਿਆਰੇ ਬੱਚਿਓ, ਅਸੀਂ ਅੱਗੇ ਹੋਰ ਮੁਹਾਰਨੀ ਪੜ੍ਹਦੇ ਹਾਂ। ਹੁਣ ਆਪਣੇ ਕੋਲ ਰੰਗੋ ਰੰਗ ਮੁਹਾਰਨੀ ਕਾਰਡ ਹੈ। ਇਹ ਦੋਨੇ ਭੈਣ ਭਰਾ ਮੁਹਾਰਨੀ ਪੜ੍ਹਨ ਲੱਗੇ ਹੋਏ ਆ ਨੇ, ਤੇ ਅਸੀਂ ਪੜ੍ਹਦੇ ਹਾਂ ਮੁਹਾਰਨੀ।
ਹਾਂਜੀ ਹਾਂਜੀ।
ਐ ਮਾਤਰਾ ਦੇ ਨਾਲ ਮੁਹਾਰਨੀ ਐ। ਦੁ ਲਾਵਾਂ, ਦੁਲਾਵਾਂ ਜੋ ਐ ਦੀ ਆਵਾਜ਼ ਪੈਦਾ ਕਰਦੀਆਂ ਹਨ, ਉਹਦੀ ਮੁਹਾਰਨੀ ਪੜਾਂਗੇ। ਅਸੀਂ ਪਹਿਲਾਂ ਪੜ੍ਹ ਚੁੱਕੇ ਹਾਂ। ਅ,
ਅ,
ਆ, ਏ, ਈ, ਉ, ਊ, ਏ, ਐ।
ਊ,
ਅਸੀਂ ਹੁਣ ਐ ਪੜਾਂਗੇ, ਐ ਵਾਲੀ ਮੁਹਾਰਨੀ। ਐ, ਸੈ, ਹੈ, ਕੈ, ਖੈ, ਗੈ। ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ, ਬਹੁਤ ਵਧੀਆ। ਇਸ ਕਾਰਡ ਨੂੰ ਇੱਥੇ ਰੋਕ ਕੇ ਬੱਚਿਆਂ ਨੂੰ ਬਾਰ-ਬਾਰ ਦੁਹਰਾਈ ਕਰਵਾਈ ਜਾ ਸਕਦੀ ਹੈ। ਹਾਂਜੀ, ਪੜ੍ਹੀਏ ਅੱਗੇ ਬਈ?
ਹਾਂਜੀ ਹਾਂਜੀ।
ਸ਼ਾਬਾਸ਼। ਗੈ, ਕੈ, ਚੈ, ਸ਼ੈ, ਜੈ, ਝੈ, ਟੈ। ਇਹ ਦੁਲਾਵਾਂ ਹਨ, ਦੁਲਾਵਾਂ। ਦੁਲਾਵਾਂ ਅੱਖਰ ਦੇ ਉੱਪਰ ਲੱਗਦੀਆਂ ਹਨ ਤੇ ਐ ਦੀ ਆਵਾਜ਼ ਪੈਦਾ ਕਰਦੀਆਂ ਹਨ। ਕਾਹਦੀ ਆਵਾਜ਼ ਆਵਾਜ਼ ਪੈਦਾ ਕਰਦੀਆਂ?
ਐ
ਐ ਦੀ। ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ।
ਜੈ,
ਜੈ,
ਝੈ,
ਚੈ,
ਟੈ, ਠੈ, ਡੈ, ਢੈ, ਣੈ।
ਠੈ, ਡੈ, ਟੈ, ਣੈ।
ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਕਾਰਡ ਨੂੰ ਇੱਥੇ ਹੀ ਰੋਕ ਕੇ, ਸਲਾਈਡ ਨੂੰ ਰੋਕ ਕੇ ਬੱਚਿਆਂ ਨੂੰ ਬਾਰ-ਬਾਰ ਇਹਨਾਂ ਨੂੰ ਦੁਹਰਾਈ ਕਰਨ ਲਈ ਕਿਹਾ ਜਾ ਸਕਦਾ ਹੈ, ਤਦ ਤੱਕ ਜਦ ਤੱਕ ਬੱਚੇ ਪੂਰਨ ਰੂਪ ਵਿੱਚ ਮੁਹਾਰਨੀ ਪੜ੍ਹਨਾ ਸਿੱਖ ਨਾ ਜਾਣ। ਜਿਸ ਤਰ੍ਹਾਂ ਇਹ ਮੈਂ ਪਹਿਲਾਂ ਪੜ੍ਹਿਆ, ਮੇਰੀ ਆਵਾਜ਼ ਨੂੰ ਮਿਊਟ ਕਰਕੇ ਬੱਚੇ ਨੂੰ ਸਕਰੀਨ 'ਤੇ ਕਹਿਣਾ ਕਿ ਬੋਲੋ ਤੁਸੀਂ, ਕੀ ਅੱਖਰ ਦੀ ਆਵਾਜ਼ ਪੈਦਾ ਹੁੰਦੀ ਹੈ। ਬੱਚੇ ਮੇਰੇ ਪੁਆਇੰਟਰ ਦੇ ਨਾਲ ਨਾਲ ਬੋਲਣਗੇ। ਹਾਂਜੀ, ਹੁਣ ਅਸੀਂ ਅੱਗੇ ਚੱਲਦੇ ਹਾਂ। ਹਾਂਜੀ ਪਿਆਰੇ ਬੱਚਿਓ, ਬਾਰ-ਬਾਰ ਸਲਾਈਡ ਨੂੰ ਰੋਕ ਕੇ ਦੁਹਰਾਈ ਕਰਨ ਤੋਂ ਬਾਅਦ 'ਚ ਅਸੀਂ ਹੁਣ ਇੱਥੇ ਪਹੁੰਚਦੇ ਹਾਂ ਤਾਂ ਦੇਖਦੇ ਹਾਂ ਕਿ ਹੁਣ ਤੁਸੀਂ ਕੀ ਸਿੱਖਿਆ ਹੈ। ਹੁਣ ਤੱਕ ਮੁਹਾਰਨੀ ਤੁਹਾਨੂੰ ਦੁਲਾਵਾਂ ਮਾਤਰਾ ਦੇ ਨਾਲ ਮੁਹਾਰਨੀ ਪੜ੍ਹਨੀ ਆ ਗਈ ਹੈ ਜਾਂ ਨਹੀਂ। ਮੈਂ ਪੁਆਇੰਟਰ ਰੱਖਾਂਗਾ ਤਾਂ ਤੁਸੀਂ ਦੱਸਣਾ ਹੈ ਕਿ ਇਹ ਮੁਹਾਰਨੀ ਕਿ ਕੀ ਆਵਾਜ਼ ਪੈਦਾ ਕਰਦੀ ਹੈ। ਇਹ ਅੱਖਰ ਮੁਹਾਰਨੀ ਦੀ ਮਾਤਰਾ ਦੇ ਨਾਲ, ਦੁਲਾਵਾਂ ਮਾਤਰਾ ਨਾਲ ਲੱਗ ਕੇ ਕੀ ਆਵਾਜ਼ ਪੈਦਾ ਕਰਦਾ ਹੈ। ਠੀਕ ਆ ਵੀ?
ਜੀ ਹਾਂਜੀ।
ਸ਼ਾਬਾਸ਼। ਪਹਿਲਾਂ ਆਪਾਂ ਜੋ ਪੜ੍ਹ ਚੁੱਕੇ ਹਾਂ ਉਹ ਦੇਖੀਏ, ਤੁਹਾਨੂੰ ਆਉਂਦਾ? ਹਾਂਜੀ, ਦੱਸੋ।
ਅ, ਆ, ਏ, ਈ, ਊ, ਊ, ਏ, ਐ।
ਸ਼ਾਬਾਸ਼। ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਹਾਂਜੀ, ਬੋਲੋ, ਸ਼ਾਬਾਸ਼। ਸਕਰੀਨ ਦੇਖ ਰਹੇ ਬੱਚੇ, ਸਲਾਈਡ ਦੇਖ ਰਹੇ ਬੱਚੇ, ਐਲ ਈ ਡੀ ਜਾਂ ਪ੍ਰੋਜੈਕਟਰ ਦੇਖ ਰਹੇ ਬੱਚੇ ਬੋਲਣਗੇ। ਬੋਲੋ ਬਈ।
ਐ,
ਮੇਰੇ ਇਹਨਾਂ ਬੱਚਿਆਂ ਦੇ ਬੋਲਣ ਤੋਂ ਪਹਿਲਾਂ ਤੁਸੀਂ ਬੋਲਣਾ, ਤੁਹਾਨੂੰ ਸਮਾਂ ਦਿੱਤਾ ਗਿਆ ਬੋਲਣ ਵਾਸਤੇ। ਸ਼ਾਬਾਸ਼, ਬੋਲ।
ਹੈ, ਕੈ,
ਹਾਂਜੀ, ਬੋਲੋ ਬੱਚਿਓ।
ਖੈ,
ਬੋਲੋ ਬਈ, ਸ਼ਾਬਾਸ਼। ਸਕਰੀਨ ਦੇਖ ਰਹੇ ਬੱਚੇ ਬੋਲੋ।
ਗੈ, ਕੈ, ਚੈ, ਛੈ, ਜੈ, ਚੈ।
ਟੈ, ਠੈ,
ਡੈ,
ਡੈ,
ਟੈ,
ਟੈ,
ਬੋਲੋ ਬਈ।
ਨ,
ਨੈ।
ਤੈ।
ਆਪਾਂ ਨਹੀਂ ਬੋਲਣਾ।
ਬੋਲੋ, ਸ਼ਾਬਾਸ਼।
ਟੈ, ਡੈ, ਤੈ, ਨੈ।
ਬੋਲੋ, ਸ਼ਾਬਾਸ਼।
ਪੈ,
ਪੈ,
ਫੈ,
ਬੋਲੋ ਬਈ।
ਬੈ,
ਪੈ,
ਪੈ,
ਮੈਂ,
ਮੈਂ, ਯੈ,
ਯੈ, ਰੈ,
ਰੈ, ਲੈ,
ਵੈ,
ਵੈ,
ਰੈ।
ਰੈ। ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਹੁਣ ਮੈਂ ਕੇਵਲ ਪੁਆਇੰਟਰ ਹੀ ਲਗਾਵਾਂਗਾ, ਤਾਂ ਐਲ ਈ ਡੀ ਜਾਂ ਸਕਰੀਨ ਦੇਖ ਰਹੇ ਬੱਚੇ, ਪ੍ਰੋਜੈਕਟਰ ਦੇਖ ਰਹੇ ਬੱਚੇ, ਉਹ ਆਨਲਾਈਨ ਪੜ੍ਹ ਰਹੇ ਬੱਚੇ ਮੇਰੇ ਪੁਆਇੰਟਰ ਤੇ ਬੋਲਣਗੇ। ਹਾਂਜੀ, ਬੋਲੋ ਪਿਆਰੇ ਬੱਚਿਓ। ਸ਼ਾਬਾਸ਼, ਬਹੁਤ ਵਧੀਆ।
ਫੈ,
ਵੈ, ਹੈ।
ਚੁੱਪ ਕਰ ਜਾ।
ਬੋਲੋ, ਸ਼ਾਬਾਸ਼, ਬੋਲੋ। ਚੈ। ਸ਼ਾਬਾਸ਼। ਬੋਲੋ।
ਚੈ,
ਚੈ,
ਟੈ, ਟੈ।
ਬੋਲੋ।
ਠੈ,
ਡੈ,
ਡੈ,
ਟੈ।
ਟੈ।
ਬੋਲੋ। ਨੈ।
ਨੈ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ ਇੱਕ ਵਾਰੀ। ਬਹੁਤ ਵਧੀਆ।
ਤੈ,
ਤੈ,
ਬੋਲੋ, ਸ਼ਾਬਾਸ਼।
ਥੈ, ਥੈ, ਤੈ।
ਸ਼ਾਬਾਸ਼, ਬੋਲੋ ਬੋਲੋ। ਫੈ।
ਫੈ। ਬੈ।
ਬਹੁਤ ਵਧੀਆ, ਸ਼ਾਬਾਸ਼। ਲਾਰੇ ਦੁਲਾਵਾਂ ਰੈ।
ਰਾਰੇ ਦੁਲਾਵਾਂ ਰੈ।
ਲੈ।
ਲੈ।
ਵੈ।
ਵੈ।
ੜੈ।
ਅੜੈ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਇਸ ਤੋਂ ਅਗਲੇ ਪਾਠ ਵਿੱਚ ਅਸੀਂ ਦੁਲਾਵਾਂ ਮਾਤਰਾ ਵਾਲੇ ਸ਼ਬਦ ਪੜਾਂਗੇ। ਬਹੁਤ ਬਹੁਤ ਧੰਨਵਾਦ ਆ ਤੁਹਾਡਾ।